ਖੜੇ ਹੋ ਜੀ?
ਇਹ ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦਾ ਪਿੰਡ ਹੈ ਕਾਕੜਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੱਲ ਸਾਨੂੰ ਪਤਾ ਲੱਗਿਆ ਸੀਗਾ ਵੀ ਉਰੇ ਇੱਕ ਮਜ਼ਦੂਰ ਪਰਿਵਾਰ ਰਹਿੰਦਾ, ਜਿਹੜੇ ਆ ਚਾਰ ਪੰਜ ਬੱਚੇ ਨੇ ਇਹਨਾਂ ਦੇ। ਇਹ ਬੈਂਕ ਨੇ ਇਸ ਮਕਾਨ ਨੂੰ ਜਿੰਦਾ ਲਾ ਕੇ ਘਰੋਂ ਕੱਢ ਦਿੱਤੇ। ਮੈਨੂੰ ਲੱਗਦਾ ਵੀ ਇਹਨਾਂ ਨੂੰ ਕਈ ਦਿਨ ਹੋ ਗਏ। ਇਹ ਵਿਚਾਰੇ ਪੰਜ ਤਰੀਕ ਨੂੰ ਪਿੱਛੇ ਜਿੰਦਾ ਬੈਂਕ ਲਾ ਗਈ। ਚਾਰ ਕੁ ਕਿਸ਼ਤਾਂ ਟੁੱਟੀਆਂ ਹੋਈਆਂ ਨੇ, ਬਾਕੀ ਕਿਸ਼ਤਾਂ ਇਹ ਭਰ ਰਿਹਾ ਤੇ ਹੁਣ ਵੀ ਭਰ ਰਿਹਾ, ਪਰ ਰਹਿ ਮਕਾਨ ਤੋਂ ਬਾਹਰ ਰਿਹਾ। ਉਰੇ ਦੀਆਂ ਸਰਕਾਰਾਂ ਵੱਲੋਂ, ਉਰੇ ਦੇ ਪ੍ਰਧਾਨ ਮੰਤਰੀ ਵੱਲੋਂ ਕਿਹਾ ਜਾਂਦਾ ਹੈ ਵੀ ਰੋਟੀ ਤੇ ਮਕਾਨ ਦਾ ਪ੍ਰਬੰਧ ਅਸੀਂ ਵੱਡੇ ਪੱਧਰ ਤੇ ਕਰ ਰਹੇ ਹਾਂ, ਪਰ ਕਰਿਆ ਹੋਇਆ ਪ੍ਰਬੰਧ ਜਿੰਦੇ ਲਾ ਕੇ ਬੈਂਕਾਂ ਵੱਲੋਂ ਘਰਾਂ ਚੋਂ ਬਾਹਰ ਕੱਢੇ ਜਾਂਦੇ ਨੇ ਲੋਕ। ਕੱਲ ਵੱਡੇ ਪੱਧਰ ਤੇ ਸੰਗਰੂਰ ਸ਼ਹਿਰ ਦੇ ਅੰਦਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇੱਕ ਘਰ ਦੀ ਕੁਰਕੀ ਰੋਕੀ ਹੈ, ਵੱਡਾ ਹੱਲਾ ਲੈ ਕੇ ਗਿਆ ਇੱਥੇ ਦਾ ਪ੍ਰਸ਼ਾਸਨ। ਐਂ ਜਾਣੀ ਕਿ ਦਿਨ ਭਰ ਦਿਨ ਰੋਜ਼ਾਨਾ ਇਹ ਕੁਰਕੀਆਂ ਕਰਕੇ ਘਰਾਂ ਚੋਂ ਬਾਹਰ ਕੱਢਿਆ ਜਾਂਦਾ। ਪਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੰਜਾਬ ਦੇ ਅੰਦਰ ਇਹ ਕਈ ਸਾਲਾਂ ਤੋਂ ਐਲਾਨ ਹੈ ਵੀ ਕਿਸੇ ਦੀ ਜ਼ਮੀਨ ਕੁਰਕ ਨਹੀਂ ਹੋਣ ਦੇਵਾਂਗੇ, ਕਿਸੇ ਦਾ ਘਰ ਕੁਰਕ ਨਹੀਂ ਹੋਣ ਦੇਵਾਂਗੇ, ਕਿਸੇ ਦਾ ਟਰੈਕਟਰ ਬੈਂਕ ਲੈ ਜਾਵੇ ਨਹੀਂ ਲਿਜਾਣ ਦੇਵਾਂਗੇ। ਇਹ ਜਾਣੀ ਕਿ ਜਿਹੜਾ ਰੁਜ਼ਗਾਰ ਹੈ, ਰੁਜ਼ਗਾਰ ਨੂੰ ਬੰਦ ਨਹੀਂ ਹੋਣ ਦੇਵਾਂਗੇ। ਕਿਉਂ? ਵੱਡੇ ਸਵਾਲ ਨੇ। ਇਹ ਗਰੀਬ ਪਰਿਵਾਰ ਦੀਆਂ ਚਾਰ ਕਿਸ਼ਤਾਂ ਟੁੱਟ ਗਈਆਂ। ਇੱਥੇ ਵੱਡੇ ਵੱਡੇ ਸਵਾਲ ਨੇ। ਨੀਰਵ ਮੋਦੀ ਵਰਗੇ, ਵਿਜੇ ਮਾਲੀਆ ਵਰਗੇ ਖਰਬਾਂ ਕਰੋੜਾਂ ਰੁਪਈਆ ਲੈ ਕੇ ਭਾਗੇ। ਇੱਥੇ ਅਡਾਨੀ ਵਰਗਿਆਂ ਦਾ ਕਰੋੜਾਂ ਰੁਪਈਆ ਮਾਫ ਕੀਤਾ ਜਾਂਦਾ, ਕੋਈ ਨਹੀਂ ਪੁੱਛਦਾ। ਪਰ ਇਹੋ ਜਿਹੇ ਗਰੀਬ ਪਰਿਵਾਰ ਨੂੰ, ਜਾਣੀ ਕਿ ਨਿੱਕੇ ਨਿੱਕੇ ਬੱਚੇ ਨੇ, ਇਹਦੀ ਧੀ ਹੈ ਜਿਹੜੀ ਇਹ ਬਿਮਾਰ ਹੈ, ਆ ਇਹਦੇ ਇਲਾਜ ਵਾਸਤੇ ਦਾ ਕਾਰੋਬਾਰ ਫੇਲ ਹੋ ਗਿਆ ਵਿਚਾਰਾ, ਇਹਦਾ ਇਲਾਜ ਕਰਾਉਣ ਵਾਸਤੇ ਇਹਨੂੰ ਪੀਜੀਆਈ ਲੈ ਕੇ ਜਾਂਦਾ ਤੇ ਘਰ ਬੈਠਣ ਨੂੰ ਹੈ ਨਹੀਂ। ਜਿਹੜੇ ਕਾਗਜ਼ ਪੱਤਰ ਨੇ ਉਹ ਵੀ ਅੰਦਰ ਪਏ ਨੇ। ਇਸ ਬੱਚੀ ਦੇ ਜਿਹੜੇ ਕਾਗਜ਼ ਪੱਤਰ ਨੇ, ਉਹਦੀਆਂ ਰਿਪੋਰਟਾਂ ਨੇ, ਉਹ ਵੀ ਬੈਂਕ ਨੇ ਨਹੀਂ ਕੱਢਣ ਦਿੱਤੀਆਂ। ਅੱਜ ਭਾਰਤੀ ਕਿਸਾਨ, ਇਹ ਮਜ਼ਦੂਰ ਹੈ ਸੱਜਣੋ, ਇੱਥੇ ਵੱਡੇ ਗੱਲ ਖੜੀ ਕਰਨ ਵਾਲੇ ਲੋਕ, ਮਜ਼ਦੂਰਾਂ ਤੇ ਕਿਸਾਨਾਂ ਦਾ ਵੱਡਾ ਪਾੜਾ ਖੜਾ ਕਰਨ ਵਾਲੇ, ਉਹਨਾਂ ਨੂੰ ਵੀ ਇਹ ਬਹੁਤ ਵੱਡਾ ਨਾ ਉਹਨਾਂ ਦੇ ਮੂੰਹ ਤੇ ਚਪੇੜ ਹੈ ਇਹ। ਜਿਹੜਾ ਪਿਛਲੇ ਦਿਨੀ ਭਵਾਨੀਗੜ੍ਹ ਦੇ ਅੰਦਰ, ਇਹ ਭਵਾਨੀਗੜ੍ਹ ਦੇ ਨਾਲ ਇਹ ਪਿੰਡ ਲੱਗਦਾ, ਮਜ਼ਦੂਰ ਦਾ ਘਰ ਖੋਲ ਕੇ ਮਜ਼ਦੂਰ ਪਰਿਵਾਰ ਘਰ 'ਚ ਬਿਠਾਇਆ। ਅੱਜ ਇਸ ਪਰਿਵਾਰ ਨੂੰ ਜਾਣੀ ਕਿ ਇਹਦੇ ਘਰ ਦੀਆਂ ਚਾਬੀਆਂ, ਬੈਂਕ ਦਾ ਜਿੰਦਾ ਤੋੜ ਕੇ ਇਹਨੂੰ ਘਰੇ ਬਿਠਾਵਾਂਗੇ। ਇਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡੇ ਪੱਧਰ ਤੇ ਫੈਸਲਾ ਹੈ। ਆਓ ਸੱਜਣੋ, ਇਹੋ ਜਿਹੇ ਘਰਾਂ ਦੇ ਜਿੰਦੇ ਬੰਦ, ਘਰ ਬੰਦ ਨਾ ਹੋਣ ਦਈਏ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਡਾ ਕਾਫਲਾ ਬਣਾ ਕੇ ਇਹ ਸਰਕਾਰਾਂ ਨਾਲ ਲੜਨਾ ਕਰੀਏ, ਇਹਨਾਂ ਨੂੰ ਜਵਾਬ ਦਈਏ, ਦੱਸੀਏ ਵੀ ਇਹ ਕਦਾਚਿਤ ਵੀ ਬਰਦਾਸ਼ਤ ਨਹੀਂ ਹੋਊਗਾ। ਐ ਤੁਸੀਂ ਬੈਂਕਾਂ ਘਰਾਂ ਨੂੰ ਜਿੰਦੇ ਲਾ ਜਾਣ, ਸੌ ਪ੍ਰਬੰਧ ਨੇ, ਸਮਾਂ ਦਿਓ, ਸੈਟਲਮੈਂਟ ਕਰਕੇ ਨਿਬੇੜਨ ਨੂੰ ਤਿਆਰ ਬੈਠੇ ਆ ਪਰਿਵਾਰ। ਜੇ ਚਾਰ ਕਿਸ਼ਤਾਂ ਟੁੱਟ ਗਈਆਂ, ਥੋੜੀ ਵੀ ਘਰੋਂ ਬਾਹਰ ਕੱਢ ਦੋ। ਕਿ ਕਿੱਥੇ ਦਾ ਇਨਸਾਫ ਹੈ? ਕਿੱਥੇ ਦੀਆਂ ਸਰਕਾਰਾਂ ਨੇ?
ਇਹ ਕਿਉਂ ਕਰਦੇ ਨੇ? ਜਾਣੀ ਕਿ ਇਹ ਸਰਕਾਰਾਂ ਨੇ ਜਿਹੜੀਆਂ ਖਤਰਨਾਕ ਖੇਡ ਖੇਡ ਰਹੀਆਂ ਨੇ, ਜਿਹੜਾ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ। ਅੱਜ ਇਸ ਮਕਾਨ ਨੂੰ ਖੋਲ ਕੇ ਇਹਨੂੰ ਘਰੇ ਬਿਠਾਇਆ ਜਾਊਗਾ। ਸੱਜਣੋ, ਆਓ ਆਪਾਂ ਇਸ ਲਾਈਨ 'ਚ ਲੱਗੀਏ, ਕਿਸੇ ਦਾ ਘਰ, ਕਿਸੇ ਦੀ ਜ਼ਮੀਨ, ਕਿਸੇ ਦਾ ਕਾਰੋਬਾਰ ਕੁਰਕ ਨਾ ਹੋਣ ਦਈਏ। ਆਓ ਸੱਜਣੋ, ਇਸ ਕੰਮ ਦੇ ਵਿੱਚ ਮੰਡੀਏ ਨਹੀਂ। ਇੱਥੋਂ ਜ਼ਮੀਨਾਂ ਦੇ ਵਿੱਚ ਵੱਡੀ ਤਿਆਰੀ ਹੈ, ਘਰ ਨਹੀਂ ਇਕੱਲੇ। ਆਉਣ ਵਾਲਾ ਕਦਮ ਅਯੋਗ ਅਦਾਰਿਆਂ ਦਾ ਜ਼ਮੀਨਾਂ 'ਚ ਵੜਨ ਦਾ ਤਿਆਰੀ ਹੈ। ਤਰ੍ਹਾਂ ਤਰ੍ਹਾਂ ਦੇ ਕਾਲੇ ਕਾਨੂੰਨ ਟੇਢੇ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ 'ਚ ਵੜਨਗੇ, ਘਰ ਰੋਕ ਰਹੇ ਨੇ ਤੇ ਸੀਲਾਂ ਜਿਹੜੀਆਂ ਹੁਣ ਘਰ ਦੀਆਂ ਇਹਦਾ ਜਿੰਦਾ ਤੋੜ ਕੇ
ਆਹ ਨੋਟਿਸ ਲੱਗੇ ਹੋਏ ਨੇ।
ਆਹ ਨੋਟਿਸ ਲੱਗਿਆ ਹੋਇਆ ਹੈ।
ਆਹ ਦੇਖੋ ਇੱਧਰ ਨੂੰ।
ਪੰਜ ਤਰੀਕ ਤੋਂ ਇਹ ਘਰ ਬੰਦ ਹੈ ਤੇ ਉਧਰ ਸੀਲਾਂ ਲੱਗੀਆਂ ਹੋਈਆਂ ਨੇ।
ਆਹ ਸੀਲਾਂ ਨੇ
ਹੁਣ ਇਸ ਬੱਚਿਆਂ ਨੂੰ ਜਾਣੀ ਕਿ ਇਹਨਾਂ ਦਾ ਆਪਦਾ ਜਿੰਦਾ, ਇਹ ਬਾਹਰ ਸੀਗੇ, ਬੱਚੇ ਨੂੰ ਦਵਾਈ ਦਵਾਉਣ ਗਏ ਹੋਏ ਸੀ, ਜਾਣੀ ਕਿ ਇਹਦਾ ਜਿੰਦਾ ਤੋੜ ਕੇ ਇਹ ਨਹੀਂ ਮੌਜੂਦਗੀ ਚਾਹੀਦੀ ਹੈ।
ਆਹ ਇਹਨਾਂ ਦਾ
ਬੈਂਕਾਂ ਦੀ ਗੁੰਡਾਗਰਦੀ ਇਸ ਤੱਕ ਮਤਲਬ ਕੋਰਟ ਦਾ ਬਹਾਨਾ ਲੈ ਕੇ ਕਿਸੇ ਵੀ ਕੋਰਟ ਨੂੰ ਇਹੋ ਜਿਹੇ ਫੈਸਲੇ ਨਹੀਂ ਦੇਣੇ ਚਾਹੀਦੇ। ਮੈਂ ਜੱਜ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ, ਸਾਡੀ ਕਿਤੇ ਉਹ ਵੀਡੀਓ ਸੁਣਦੇ ਹੋਣ, ਐ ਨਾ ਕਰੋ। ਆਹ ਕਿੱਥੇ ਜਾਣਗੇ ਆ ਬੱਚੇ, ਇਹ ਕਿੱਥੇ ਪੈਣਗੇ, ਇਹ ਕਿੱਧਰ ਜਾਊਗਾ ਪਰਿਵਾਰ? ਆ ਨਿੱਕੇ ਬੱਚੇ ਦੀਆਂ ਅੱਖਾਂ 'ਚ ਦੇਖੋ ਕਿ ਕੀ ਹੈ, ਕੀ ਬਿਆਨ ਕਰਦੀਆਂ ਨੇ ਇਹਨਾਂ ਦੀਆਂ ਅੱਖਾਂ ਵੀ ਇਹ ਆਪਦਾ ਘਰ ਛੱਡ ਕੇ ਜਿਹੜਾ ਥੋੜੀ ਥੋੜੀ ਮਿਹਨਤ ਨਾਲ ਇਹਨਾਂ ਨੇ ਮਕਾਨ ਬਣਾਇਆ। ਆ ਸਾਡੀ ਭੈਣ ਹੈ, ਬੱਚੀ ਹੈ, ਵਿਚਾਰੇ ਕਿੱਥੇ ਰਹੇ ਹੋਣਗੇ ਇੰਨੇ ਦਿਨ? ਇਹ ਜਾਣੀ ਕਿ ਧਿਆਨ ਚਾਹੀਦਾ ਇੱਥੇ ਦੀਆਂ ਕੋਰਟਾਂ ਨੂੰ, ਬੈਂਕਾਂ ਦੇ ਰੱਸਾ ਪਾਉਣਾ। ਬੈਂਕਾਂ ਲਗਾਤਾਰ ਜ਼ਮੀਨਾਂ ਹੜੱਪ ਕੇ ਆਪਣੇ ਸੰਗਰੂਰ ਦੇ ਅੰਦਰ ਉਹ ਇੱਕ ਕੋਠੀ ਸੈਟਲਮੈਂਟ ਕਰਨ ਤੋਂ ਪਹਿਲੇ ਵੇਚ ਗਈ ਗੁਜਰਾਤ ਦੀ ਇੱਕ ਮਤਲਬ ਬੰਦਿਆਂ ਨੂੰ, ਬੈਂਕ ਘਰ ਨੂੰ ਵੇਚ ਦਿੱਤਾ। ਐ ਜਾਣੀ ਕਿ ਘਰਾਂ ਨੂੰ ਵੇਚਣ ਲੱਗੀਆਂ ਹੋਈਆਂ ਨੇ ਬੈਂਕਾਂ, ਕਦੇ ਬਰਦਾਸ਼ਤ ਨਹੀਂ ਕਰਾਂਗੇ। ਅੱਜ ਇਹ ਜਿੰਦਾ ਸੀਲਾਂ ਤੋੜ ਦਿੱਤੀਆਂ, ਹਰਜਿੰਦਰ ਤੋੜੇ ਸੀਲ ਨੂੰ, ਇਹਨੇ ਸੀਲਾਂ ਤੋੜ ਕੇ ਇਹਨੂੰ ਅਸੀਂ ਘਰਾਂ ਘਰ ਦੇ ਅੰਦਰ ਬਿਠਾਵਾਂਗੇ ਇਸ ਪਰਿਵਾਰ ਨੂੰ।
ਤੋੜ ਤੋੜੇ ਦੋ ਤੋੜੇ ਦੋ ਲਾਈ।
ਇਸ ਕਰਕੇ ਸੱਜਣੋ, ਗੰਭੀਰ ਗੱਲਾਂ ਨੇ। ਜੇ ਕਿਤੇ ਇੱਥੇ ਜਥੇਬੰਦੀਆਂ ਨਾ ਹੋਣ, ਵੱਡੇ ਪੱਧਰ 'ਚ ਲੋਕਾਂ ਨੂੰ ਘਰੋਂ ਕੱਢਿਆ ਜਾਊਗਾ, ਵੱਡੇ ਪੱਧਰ 'ਚ ਘਰਾਂ ਦੀਆਂ ਕੁਰਕੀਆਂ ਹੋਣਗੀਆਂ। ਭਵਾਨੀਗੜ੍ਹ ਦੇ ਬਹੁਤ ਪਰਿਵਾਰ ਨੇ ਜਿਹੜਿਆਂ ਦੀਆਂ ਜਥੇਬੰਦੀਆਂ ਕਰਕੇ ਕੁਰਕੀਆਂ ਰੁਕੀਆਂ ਹੋਈਆਂ ਨੇ ਤੇ ਘਰ ਬਚੇ ਹੋਏ ਨੇ, ਛੱਤਾਂ ਥੱਲੇ ਬੈਠੇ ਨੇ ਤੇ ਬੈਂਕਾਂ ਨਿਬੇੜਨ ਨੂੰ ਤਿਆਰ ਹੋ ਗਈਆਂ। ਇਸ ਕਰਕੇ ਆਹ ਜਿੰਦਾ ਤੋੜ ਕੇ ਇਸ ਪਰਿਵਾਰ ਨੂੰ ਬਿਠਾਇਆ ਜਾਊਗਾ।
ਉਧਰਲੀ ਸਾਈਡ ਤੋਂ
ਬਹੁਤ ਨਹਾਇਤ ਜਾਣੀ ਕਿ ਮਾੜੀ ਗੱਲ ਆ, ਸਾਨੂੰ ਰੋਣਾ ਆਉਂਦਾ ਵੀ ਇਹ ਪਰਿਵਾਰ ਇੰਨੇ ਦਿਨ ਇਸ ਸਾਡੇ ਮਤਲਬ ਬਲਾਕ ਦੇ ਅੰਦਰ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ,
ਹੱਕਾਂ ਲਈ ਜੋ ਲੜਦੇ ਲੋਕ,
ਜੇਲਾਂ ਤੋਂ ਨਾ ਡਰਦੇ ਲੋਕ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ, ਆਪਣੀ ਰਾਖੀ ਦੀ ਕਰੋ ਤਿਆਰੀ।
ਜਿੰਦਾਬਾਦ, ਜਿੰਦਾਬਾਦ।
ਲਾਕ ਬਣਾ ਕੇ ਤਸਵੀਰਾਂ।
ਹੁਣ ਮਾਰੋ ਨਾਰੇ, ਮਾਰ ਦੋ ਨਾਰੇ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਈਸੀਆਈ ਬੈਂਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਨਾਂ ਦਾ ਉੱਪਰ ਮਕਾਨ ਹੈ, ਥੱਲੇ ਦੁਕਾਨ ਬਣਾਈ ਸੀ, ਹੁਣੇ ਮਕਾਨ ਬਣਾਇਆ ਨੇ। ਇਹ ਪਿੱਛੇ ਉਰੇ ਨਾਲ ਲੱਗਮਾ ਹੋਟਲ ਕਰਦਾ ਸੀਗਾ। ਉਹ ਇਹਦੀ ਬੱਚੀ ਵਿਚਾਰੇ ਦੀ, ਉਹਨੂੰ ਕੋਈ ਮਤਲਬ ਲੀਵਰ ਦਾ ਰੋਗ ਹੈ, ਐਸਾ ਨਿੱਕੀ ਜਿਹੀ ਬੱਚੀ ਨੂੰ, ਇਹ ਇਹਦੀਆਂ ਅੱਖਾਂ ਵੀ ਮਤਲਬ ਪੀਲੀਆਂ ਨੇ, ਇਹਨੂੰ ਲੀਵਰ ਦੀ ਕੋਈ ਦਿੱਕਤ ਹੈ। ਇਹਦਾ ਇਲਾਜ ਕਰਾਉਣ ਦੇ ਚੱਕਰ 'ਚ ਇਹਦਾ ਕਾਰੋਬਾਰ ਫੇਲ ਹੋ ਗਿਆ, ਇਸ ਕਰਕੇ ਇਹਦੀਆਂ ਕਿਸ਼ਤਾਂ ਟੁੱਟ ਗਈਆਂ ਲਗਾਤਾਰ। ਪਰ ਇਹ ਥੱਲੇ ਨੇ ਦੁਕਾਨ ਬਣਾਈ ਸੀ ਕਾਰੋਬਾਰ ਕਰਨ ਵਾਸਤੇ, ਉੱਤੇ ਮਕਾਨ। ਇਸ ਮਕਾਨ ਦੇ ਵਿੱਚ ਇਹਨਾਂ ਨੂੰ ਬਿਠਾਇਆ ਗਿਆ, ਹੁਣ ਇਹ ਅੰਦਰ ਬਾੜ ਤੇ
ਇਹ ਪ੍ਰਧਾਨ ਜੀ ਨਾਲੇ ਕਹਿੰਦੇ ਕਿਸ਼ਤ ਵੀ ਭਰ ਰਹੇ ਨੇ ਰੈਗੂਲਰ।
ਹੁਣ ਲਗਾਤਾਰ ਦੁਬਾਰੇ ਫੇਰ ਮਤਲਬ ਕਿਸ਼ਤਾਂ ਭਰ ਰਹੇ ਹੈ।
ਦਸਵੇਂ ਮਹੀਨੇ ਤੋਂ, ਹਾਂ, ਗਿਆਰ੍ਹਵੇਂ ਮਹੀਨੇ ਤੋਂ ਸ਼ੁਰੂ ਕਰ।
ਗਿਆਰ੍ਹਵੇਂ ਮਹੀਨੇ ਤੋਂ ਫਿਰ ਕਿਸ਼ਤਾਂ ਸ਼ੁਰੂ ਕਰਤੀਆਂ, ਪਰ ਬੈਂਕ ਨੇ ਦਰਵਾਜ਼ਾ ਨਹੀਂ ਖੋਲ੍ਹਿਆ। ਅਨਹਿਤ ਜਾਣੀ ਕਿ ਮਾੜੀ ਗੱਲ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਹੋਊਗਾ।
ਅੱਗੇ ਤੋਂ ਜੇ ਦੁਬਾਰੇ ਬੈਂਕ।
ਜੇ ਕੋਈ ਬੈਂਕ ਦੁਬਾਰੇ ਆਊਗੀ, ਬੈਂਕ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਦਾ ਘਰ ਬੰਦ ਨਹੀਂ ਹੋਣ ਦੇਵਾਂਗੇ। ਇਹਨਾਂ ਨਾਲ ਬਹਿ ਕੇ ਗੱਲਬਾਤ ਕਰਕੇ ਇਹਨਾਂ ਨਾਲ ਨਿਬੜਨ ਦੀ ਕੋਸ਼ਿਸ਼ ਕਰਨ, ਨਹੀਂ ਘਰੋਂ ਨਹੀਂ ਕਿਸੇ ਨੂੰ ਕੱਢਣ ਦਿੱਤਾ ਜਾਊਗਾ। ਇਹ ਖਬਰਦਾਰ ਹੋਵੇ ਜਾਣੀ ਕਿ ਬੈਂਕ ਹੈ ਜਿਹੜੀ, ਨਹੀਂ ਫਿਰ ਸਾਨੂੰ ਅਸੀਂ ਪਹਿਲਾਂ ਵੀ ਕਈ ਥਾਵਾਂ ਤੇ ਬੈਂਕ ਦਾ ਬੈਂਕਾਂ ਦੇ ਗੇਟ ਘੇਰ ਕੇ ਘਰ ਖੁਲ੍ਹਾਏ ਨੇ। ਇਸ ਕਰਕੇ ਸੱਜਣੋ ਧਿਆਨ ਕਰਨਾ ਚਾਹੀਦਾ। ਆਓ ਆਪਾਂ ਇਸ ਲਾਈਨ 'ਚ, ਇਸ ਕਾਫਲੇ 'ਚ ਜੁੜੀਏ ਜਿਹੜੇ ਲੋਕਾਂ ਦੇ ਦਰਵਾਜ਼ੇ ਖੋਲ੍ਹ ਕੇ ਘਰੇ ਬਿਠਾਉਂਦੇ ਨੇ। ਕੋਈ ਨਹੀਂ, ਕਿਸੇ ਪਾਰਟੀ ਦੇ ਐਮਐਲਏ ਕੋਲੇ ਵਗ ਜਾਓ, ਕਿਸੇ ਮੁੱਖ ਮੰਤਰੀ ਕੋਲੇ ਵਗ ਜਾਓ, ਕਿਸੇ ਐਮਐਲਏ ਕੋਲੇ ਵਗ ਜਾਓ, ਕਿਸੇ ਕੋਲੇ ਤਾਕਤ ਨਹੀਂ। ਇੱਕ ਲੋਕ ਤਾਕਤ ਆ ਜਿਹੜੀ ਇੱਕ ਦੂਜੇ ਨੂੰ ਘਰੇ ਇਹ ਜਿੰਦੇ ਤੋੜ ਕੇ ਬਿਠਾ ਸਕਦੀ ਹੈ ਤੇ ਲਗਾਤਾਰ ਬਿਠਾ ਰਹੀ ਹੈ। ਐਂ ਅਨੇਕਾਂ ਜ਼ਮੀਨਾਂ ਦੀਆਂ ਕੁਰਕੀਆਂ ਨੇ ਜਿਹੜੀਆਂ ਇਹਨਾਂ ਦੇ ਦਫ਼ਤਰਾਂ 'ਚ ਬੰਦ ਨੇ, ਨਹੀਂ ਹੋਣ ਦਿੰਦੇ। ਇਸ ਕਰਕੇ ਤਰਸਯੋਗ ਜਾਣੀ ਕਿ ਜਿਹੜੀ ਇਹ ਗੱਲ ਹੈ ਸਾਰੀ, ਇਹ ਕਹਾਣੀ ਦਾ ਜਦੋਂ ਪਤਾ ਲੱਗਿਆ ਫੌਰੀ ਤੌਰ ਤੇ ਫੈਸਲਾ ਲਿਆ। ਅੱਜ ਇਸ ਪਰਿਵਾਰ ਨੂੰ ਮਕਾਨ 'ਚ ਬਿਠਾਇਆ। ਤੁਹਾਡਾ ਸਾਰਿਆਂ ਦਾ ਧੰਨਵਾਦ।
ਦੇਖੋ, ਪ੍ਰਧਾਨ ਜੀ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਆ। ਮਜ਼ਦੂਰ ਪਰਿਵਾਰ ਨੂੰ ਘਰ ਦੇ ਵਿੱਚੋਂ ਬਾਹਰ।
ਉੱਤੇ ਤੱਕ ਦਿਖਾਇਓ।